ਖਾ ਲਓ।
ਨਾ ਭਰਾ।
ਭਰਾ ਨਹੀਂ, ਭਰਾ ਕੀ ਹੋ ਗਿਆ ਈ?
ਨਹੀਂ ਪ੍ਰਾਹੁਣਿਆ, ਮੈਂ ਨਹੀਂ ਖਾਣਾ।
ਮੈਂ ਪ੍ਰਾਹੁਣਾ ਤੇਰਾ, ਭਰਾ ਆਪਣੇ। ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਚੈਨਲ ਤੇ। ਤੇ ਸਾਡਾ ਕਾਕਾ ਵੇਖੋ ਸੁੱਤਾ ਹੈ ਜੇ, ਤੇ ਚਾਹ ਆ ਗਈ ਆ ਜੀ। ਸਰਦਾਰਨੀ ਸਾਡੀ ਗਈ ਆ ਜੀ ਬਾਹਰ, ਮਸ਼ੀਨ ਲਾਈ ਆ ਕੱਪੜੇ ਧੋਣ ਵਾਲੀ। ਤੇ ਹੋਰ ਸੁਣਾਓ, ਠੀਕ ਠਾਕ ਹੋ ਸਾਰੇ ਜਾਣੇ? ਵਲੌਗ ਪਿਛਲਾ ਪਹਿਲਾਂ ਜਿਹੜਾ ਵਿਸ਼ਾਲ ਵਾਲਾ ਪਾਇਆ ਸੀ, ਕਿੱਦਾਂ ਦਾ ਲੱਗਾ ਸਾਰਿਆਂ ਨੂੰ? ਦੇਖਿਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਹੋਰ ਸੁਣਾਓ ਜੀ, ਆ ਗਏ ਮਸ਼ੀਨ ਚਲਾ ਕੇ?
ਹੋਰ ਜਿਹੜਾ ਰੂਟੀਨ ਦਾ ਕੰਮ ਹੈ, ਕੱਪੜੇ ਪਾ ਤੇ ਆ। ਮੈਂ ਚਾਹ ਪੀ ਲਿਆ, ਮੈਂ ਫਿਰ ਭੁੱਲ ਜਾਣਾ।
ਸਾਡਾ ਕਾਕਾ ਉੱਠ ਗਿਆ ਵਾ ਤੇ ਕਾਕੇ ਸਾਡੇ ਨੇ ਜਦੋਂ ਵੀ ਚਾਹ ਪੀਣੀ ਬਿਸਕੁਟ ਦੇ ਨਾਲ, ਭਾਵੇਂ ਉਹਨੇ ਫੁਲਕਾ ਖਾਧਾ ਨਾ, ਫੁਲਕਾ ਖਾ ਕੇ ਉਸੇ ਨਾਲ ਹੀ ਬਿਸਕੁਟ। ਜੇ ਚਾਹ ਬਣਾਈ ਤੇ ਚਾਹ ਫੋਕੀ ਨਹੀਂ ਪੀਣੀ, ਬਿਸਕੁਟ ਨਾਲ ਖਾਣੀ, ਭਾਵੇਂ ਫੁਲਕੇ ਖਾਣ ਤੋਂ ਬਾਅਦ ਚਾਹ ਆ ਜੇ। ਫੋਕੀ ਚਾਹ ਨਹੀਂ ਇਹਨੇ ਪੀਣੀ, ਇਦਾਂ ਦਾ ਟੇਸਟ ਬਣਿਆ ਹੋਇਆ ਇਹਦਾ ਬਿਸਕੁਟਾਂ ਦੇ ਨਾਲ, ਚਾਹ ਦੇ ਨਾਲ। ਚਾਹ ਬਣਾ ਲਿਆਂਦੀ?
ਯੈਸ।
ਲਓ ਜੀ, ਚਾਹ ਪੀ ਲਓ। ਇਹ ਚਾਹ ਆ ਨਾ, ਇਹਨੂੰ ਚੰਗੀ ਰਿੰਨ। ਇਹ ਚਾਹ ਆ ਨਾ, ਇਹਨੂੰ ਵਾਹਵਾ ਰਿੰਨ।
ਇਹ ਚਾਹ ਆ ਨਾ, ਇਹਨੂੰ ਚੰਗੀ ਰਿੰਨ।
ਇਹ ਚਾਹ ਆ ਨਾ, ਇਹਨੂੰ ਵਾਹਵਾ ਰਿੰਨ।
ਚਾਹ ਚੂਹ ਨਹੀਂ ਛੱਡਦੀ। ਚਾਹ ਚੂਹ ਨਹੀਂ ਛੱਡਦੀ।
ਸੌਂਗ ਮਿੱਤਰ ਕਿੱਡਾ ਵਧੀਆ ਆਇਆ ਉਹ, ਹਨਾ? ਸਮਰ, ਕੀ ਕਹਿਣਾ ਅੱਗੇ?
ਅਜੇ ਸੋਮਨ ਨਹੀਂ ਹੋਇਆ ਮੁੰਡਾ ਸਾਡਾ।
ਅੱਛਾ, ਚਾਹ ਪੀ ਕੇ ਕਾਇਮ ਹੋਊਗਾ, ਫੇਰ ਬੋਲੂਗਾ।
ਅਜੇ ਨਹੀਂ ਗੱਲ ਗੁੱਲ ਹੁੰਦੀ।
ਕਿ ਨਹੀਂ? ਤੁਸੀਂ ਦੇਖ ਸਕਦੇ ਹੋ ਜੀ, ਛੇਹਰਟਾ ਰੋਡ ਤੇ ਕੋਟ ਖਾਲਸੇ ਦਾ ਗੇਟ ਸਾਹਮਣੇ ਹੈਗਾ ਜੇ, ਕੋਟ ਖਾਲਸੇ ਦਾ ਗੇਟ। ਜਦੋਂ ਵੀ ਕਿਤੇ ਛੇਹਰਟਾ ਰੋਡ ਤੇ ਆਓ ਤੇ ਜੇ ਕੋਟ ਖਾਲਸਾ ਜਾਣਾ ਹੋਵੇ ਤੇ ਇਸ ਤਰ੍ਹਾਂ ਦਾ ਗੇਟ ਜੇ ਨੋਟ ਰੱਖਿਓ। ਵਲੌਗ ਦੇ ਨਾਲ ਬਣੇ ਰਹੋ, ਇਦਾਂ ਹੀ ਤੁਹਾਨੂੰ ਵੱਖਰੇ ਵੱਖਰੇ ਲੋਕੇਸ਼ਨਾਂ ਦਿਖਾਉਂਦੇ ਰਵਾਂਗੇ। ਲਾਈਕ, ਕਮੈਂਟ ਤੇ ਸ਼ੇਅਰ ਕਰਨਾ ਨਾ ਭੁੱਲਿਓ। ਹਾਂਜੀ ਕਾਕਾ ਜੀ, ਕਾਕਾ ਜੀ ਕੀ ਖਾ ਰਹੇ ਜੇ?
ਚਾਵਲ।
ਕਿਹੜੀ ਸਬਜ਼ੀ?
ਚਣਿਆਂ ਦੀ।
ਓਏ ਹੋਏ, कैसे हो? अच्छे? तो चलो जी, चलते हैं जी, सरदारनी से मिलते हैं। हाँ जी सरदारनी जी।
ਜੀ। ਫੁਲਕੇ ਲੱਥਣ ਲੱਗੇ ਆ, ਖਾਣੇ ਆ, ਉਹਨਾਂ ਕਹਿਣਾ ਕੱਲ੍ਹ ਵੀ ਫੁਲਕੇ ਖਵਾਉਣ ਡਏ, ਅੱਜ ਫੁਲਕੇ ਖਵਾਈ ਜਾਂਦੇ।
ਹਾਂਜੀ, ਫੁਲਕੇ ਖਾਈ ਜਾਣੇ ਆ, ਫੁਲਕਿਆਂ ਦਾ ਟਾਈਮ ਹੋ ਗਿਆ ਵਾ।
ਲੋਕਾਂ ਦੀ ਦੁਪਹਿਰ ਦੀ ਰੋਟੀ ਆ, ਪਰ ਸਾਡੀ ਸਵੇਰ ਦੀ ਆ।
12 ਵੱਜ ਗਏ ਤੇ ਸਵੇਰ ਦੀ।
12:30 ਹੋ ਗਏ ਆ।
12:30 ਹੋ ਗਏ ਆ।
ਹਾਂਜੀ। ਆ ਜਾਓ, ਫੁਲਕਾ ਛਕ ਲਓ।
ਇੱਥੇ ਵਾਲਪੇਪਰ ਲਵਾ ਦਈਏ ਹਨਾ, ਸਾਈਡਾਂ ਤੇ, ਸਾਈਡਾਂ ਹਨਾ ਖਰਾਬ ਜਿਹੀਆਂ
ਉੱਥੇ ਬੜਾ ਸੋਹਣਾ ਸੀ, ਸ਼ਿਮਲਾ ਮਾਰਕੀਟ 'ਚ ਲੱਗਾ।
ਹੈਗਾ ਹੈ?
ਹਾਂ, ਉਹ ਰੇਹੜੀ ਲਾਈ ਸੀ। ਚਲੋ। ਉਧਰ ਵੀ ਲੱਗਾ ਸ਼ਹੀਦਾਂ ਸਾਹਿਬ ਵੱਲ ਨੂੰ।
ਲੱਤ ਨੂੰ ਪਤਾ ਨਹੀਂ ਕੀ ਹੋ ਗਿਆ। ਤੇ ਹੋਰ ਸੁਣਾਓ?
ਵਧੀਆ ਵਧੀਆ, ਤੁਸੀਂ ਸੁਣਾਓ?
ਸਮਰ ਲੈ ਕੇ ਆਇਆ ਦਵਾਈ, ਉਹ ਆਇਆ।
ਖਾਂਸੀ ਜ਼ੁਕਾਮ ਹੋਇਆ, ਡਿਸਪੈਂਸਰੀ ਆ ਉੱਧਰ ਲੱਗੇ, ਵਿਖਾਓ।
ਕੈਂਪ ਲੱਗੇ ਹੈ ਨਾ? ਅੱਛਾ, ਪਿੱਛੇ ਲੱਗੇ ਪਤਾ।
ਆ ਇੱਥੋਂ ਖਲੋ ਕੇ ਵਿਖਾਓ, ਸਟੈਂਡ ਲਾਗੋਂ।
ਅੱਛਾ, ਥੱਲੇ ਵਾਲੀ ਸਾਈਡ ਤੇ ਲੱਗੇ ਆ। ਮੈਂ ਕਿਹਾ ਕੀ ਕੈਮਰਾ ਮਾਰਨਾ, ਸਾਰੀਆਂ ਬੀਬੀਆਂ ਹੈਗੀਆਂ ਬੈਠੀਆਂ। ਫੁਲਕਾ।
ਛਕ ਲੈ, ਸਬਜ਼ੀ ਬਹੁਤ ਸਵਾਦ ਬਣੀ ਚਣਿਆਂ ਦੀ।
ਅੱਛਾ ਜੀ।
ਮੈਂ ਜਿਵੇਂ ਹਲਵਾਈਆਂ ਨੇ ਬਣਾਈ ਹੁੰਦੀ।
ਤੂੰ ਤੇ ਭਾਊ ਫੋਨ ਵੇਖੀ ਜਾ ਹਾਂ ਲੁੱਕ ਕੇ ਰਜਾਈ 'ਚ।
ਵਿਚਾਰੇ ਨੂੰ ਬੁਖਾਰ ਚੜ੍ਹਿਆ, ਕੀ ਕਰੇ।
ਦਵਾਈ ਖਾਧੀ ਕਿ ਨਹੀਂ?
ਦਵਾਈ ਦੋ ਵਾਰੀ ਦੇ ਦਿੱਤੀ ਸਵੇਰ ਦੀ। ਦੋ ਵਾਰੀ ਦੇ ਦਿੱਤੀ ਸਵੇਰ ਦੀ।
ਅੱਛਾ।
ਚਾਹ ਕਿੰਨੇ ਕਿੰਨੇ ਪੀਣੀ ਹੁਣ?
ਚਾਹ ਮੈਂ ਵੀ ਪੀਣੀ ਹੈ, ਤੁਸੀਂ ਪੀਣੀ ਹੈ?
ਨਹੀਂ।
ਹੈਂ? ਪੀ ਲੈ ਘੁੱਟ, ਸਰੀਰ ਗਰਮ ਹੋ ਜਾਊਗਾ। ਹੈਂ? ਮਿੱਤਰੋ ਵੇਖੋ, ਫਿਰ ਕਹਿੰਦਾ ਖੰਘ ਨਹੀਂ ਹਟਦੀ, ਤੇ ਵੇਖੋ ਕਿੱਡੇ ਕਿੱਡੇ ਤਕੜੇ ਪੈਕਟ ਖਾਂਦਾ। ਰਾਤ ਵੀ ਇਹਨੇ ਇਕੱਲੇ ਨੇ ਜਦੋਂ ਗੇਮਾਂ ਖੇਡਣੀਆਂ ਨਾ, ਇਹਨੇ ਰਾਤ ਨੂੰ ਖੋਲ੍ਹ ਕੇ ਬਹਿ ਜਾਣਾ। ਫਿਰ ਇਹਦੀ ਸਕੀਮ ਵੇਖੋ, ਰਾਤ ਨੂੰ ਇਹਨੇ ਪਲੇਟ 'ਚ ਕੱਢ ਕੇ ਨਾ
ਕੌਲੀ 'ਚ ਕੱਢ ਕੇ ਰੱਖ ਲੈਂਦਾ ਕਿ ਖੜਾਕ ਨਾ ਹੋ ਜਾਏ ਕਿਤੇ, ਮੇਰੀ ਮੰਮਾ ਨਾ ਉੱਠ ਕੇ ਮੇਰੇ ਦੁਆਲੇ ਹੋ ਜਾਏ।
ਲਿਫਾਫੇ ਦਾ ਖੜਾਕ ਨਾ ਕਿਤੇ ਆ ਜੇ। ਤੇ ਰਾਤੀ ਮੈਂ ਵੇਖਿਆ ਤੇ ਕੱਢਣ ਡਿਆ, ਕੌਲੀ ਲਿਆਂਦੀ ਨਾ। ਕਹਿੰਦਾ ਮੈਂ ਕੌਲੀ 'ਚ ਕੱਢਣ ਡਿਆ, ਉਦੋਂ ਮੰਮੀ ਨੇ ਉੱਠ ਪੈਣਾ ਈ। ਤੇ ਸਕੀਮੀ ਵੇਖੋ ਬੱਚੇ ਅੱਜ ਕੱਲ੍ਹ ਦੇ।
ਇਹਨੂੰ ਜਿੰਨੀ ਮਰਜ਼ੀ ਰੋਟੀ ਰੱਜ ਕੇ ਖਵਾ ਦਿਓ, ਇਹਨੇ ਰਾਤ ਨੂੰ ਇਹਦੀ ਆਦਤ ਹੈ ਕਿ ਇਹਨੇ ਖਾਣਾ ਹੀ ਖਾਣਾ ਕੁਛ ਨਾ ਕੁਛ।
ਖਾ ਲਓ ਤੁਸੀਂ।
ਮੈਂ ਨਹੀਂ ਖਾਣਾ, ਅੱਗੇ ਰਗਾਂ ਬੈਠੀਆਂ ਮੈਨੂੰ ਤਾਂ ਅੱਜ 10 ਦਿਨ ਹੋ ਗਏ ਆ।
ਖਾ ਲਓ।
ਨਾ ਭਰਾ।
ਭਰਾ ਨਹੀਂ, ਭਰਾ ਕੀ ਹੋ ਗਿਆ ਈ?
ਨਹੀਂ ਪ੍ਰਾਹੁਣਿਆ, ਮੈਂ ਨਹੀਂ ਖਾਣਾ।
ਮੈਂ ਪ੍ਰਾਹੁਣਾ ਤੇਰਾ, ਭਰਾ ਬਣਾਈ ਮੈਨੂੰ।
ਨਹੀਂ, ਗਲਤੀ ਹੋ ਗਈ। ਚਲੋ ਲੱਗ ਜਾਂਦਾ, ਵਾਧਾ ਘਾਟਾ ਹੋ ਹੀ ਜਾਂਦਾ। ਨਾਲ ਖਾਂਦੇ ਚਿਪਸ।
ਤੇ ਨਾਲ ਖੰਘੀ ਜਾਂਦੇ ਕਿ ਨਹੀਂ?
ਹੋਰ। ਅਸੀਂ ਖਾਧੀ ਆ ਹੁਣੇ ਅਜੇ ਰੋਟੀ, ਅਸੀਂ ਨਹੀਂ ਖਾਣੀ ਚਿਪਸ ਚੁਪਸ। ਅਸੀਂ ਨਹੀਂ ਖਾਂਦੇ ਚਿਪਸ ਚੁਪਸ।
ਤੁਸੀਂ ਕੌਲੀਆਂ ਭਰ ਭਰ ਪੀਓ ਚਾਹ।
ਚਾਹ ਤੇ ਮੇਰੀ ਜਾਨ ਆ, ਚਾਹ ਤੇ ਫੇਵਰੇਟ ਆ। ਚਾਹ ਮੈਨੂੰ ਥੋੜ੍ਹੀ ਨਾ, ਕਈ ਬੜੇ ਐਡੀਆਂ ਕੁ ਕੱਪੀਆਂ, ਅਸੀਂ ਤੇ ਇੰਨੀ ਕੁ ਪੀਨੇ ਨੇ, ਅਸੀਂ ਪੀਨੇ ਖੁੱਲ੍ਹੀ। ਕੌਲੀਆਂ ਡੱਕ ਡੱਕ ਕੇ, ਬਣਾਉਣੀ ਵੀ ਖੁੱਲ੍ਹੀ। ਬਣਾਉਣੀ ਵੀ ਮੈਂ ਕਿਹਾ ਖੁੱਲ੍ਹੀ।
ਨਾ, ਜਦੋਂ ਵੀ ਚਾਹ ਪੀਣੀ ਹੈ ਨਾ, ਕੌਲੀ 'ਚ ਪੀਣੀ ਹੈ, ਕੋਈ ਗਲਾਸ ਗਲੂਸ ਕੋਈ ਕੁਛ ਨਹੀਂ। ਖੁੱਲ੍ਹੀ ਹੋ ਜਾਂਦੀ ਹੈ ਨਾ, ਉਹ ਠੰਡੀ ਛੇਤੀ ਹੋ ਜਾਂਦੀ ਹੈ। ਪੈ ਜ਼ਿਆਦਾ ਜਾਂਦੀ ਨਾਲੇ।
ਗਲਾਸਾਂ 'ਚ ਪੈਂਦੀ ਨਹੀਂ ਨਾ।
ਹਾਂ।
ਉਹ ਤੇ ਫਿਰ ਇੰਨੀ ਕੁ ਪੈਂਦੀ। ਵੱਡਾ ਗਲਾਸ ਹੋਵੇ ਤਾਂ ਖੁੱਲ੍ਹੀ ਪੈ ਜਾਂਦੀ।
ਇਹ ਹੁੰਦਾ ਘਰੇ ਟੇਸਟ ਕਰਨ ਵਾਸਤੇ ਕਿ ਨਹੀਂ?
ਹੋਰ, ਇਹ ਤੇ ਰੱਜਦਾ ਹੀ ਨਹੀਂ ਆ ਤੇ।
ਅਬ ਮੈਂ ਦੋ ਕੁ ਦਾਣੇ ਖਾ ਲਏ ਨਾ ਤੇ ਖਾਂਸੀ ਆਉਣ ਡੈ ਪਈ।
ਆਹ ਕੇ ਪਰਹੇਜ਼ ਕਰਨਾ ਨੇ, ਖਾਂਸੀ ਆਉਣ ਡੈ। ਪਹਿਲੀਆਂ ਚ ਉਹ ਪੈਕਟ ਉਹਨੇ ਖੋਲ੍ਹਿਆ, ਇਹਨਾਂ ਪਹਿਲੀਆਂ ਚ ਖਾਧਾ। ਫੇਰ ਆਖਣਾ ਖਾਂਸੀ,
ਯੂਟਿਊਬ ਫੈਮਿਲੀ ਨੇ ਕਹਿਣਾ ਇਹ ਰੋਂਦੇ ਰਹਿੰਦੇ ਜਦੋਂ ਨਹੀਂ ਉਦੋਂ। ਸੌਰੀ ਯਾਰ, ਦਿਨ ਹੀ ਇਦਾਂ ਦੇ ਚੱਲਣ ਡੇ ਬਿਮਾਰੀ ਜੀ ਦੇ, ਤੇ ਕੀ ਕਰੀਏ।
ਖੰਘ ਜ਼ੁਕਾਮ ਹਟਣ ਨਹੀਂ ਡਿਆ। ਬੀਪੀ ਮੇਰਾ ਅੱਜ ਸਵੇਰੇ ਵੀ 200, ਹੁਣ ਚੈੱਕ ਕਰਾਇਆ, ਹੁਣ ਵੀ 200। ਗੋਲੀ ਖਾਧੀ, ਫਿਰ ਵੀ ਨਹੀਂ ਫਰਕ ਪਿਆ, ਕਿਉਂਕਿ ਠੰਡ ਨਾਲ ਵੀ ਖੂਨ ਖਾਨ ਸੰਘਣਾ ਹੋਇਆ ਹੁੰਦਾ। ਇੱਕ ਖਾਂਸੀ ਜ਼ੁਕਾਮ ਲੱਗੀ, ਦਵਾਈ ਵੱਧ ਘੱਟ ਚੱਲ ਜਾਂਦੀ ਹੈ, ਖਾਧੀ ਪੀਤੀ ਜਾਂਦੀ।
ਚਲੋ ਸਾਰੇ ਜਣੇ ਅਸੀਂ ਤੇ ਕਹਿੰਦੇ ਆ ਕਿ ਮਹਾਰਾਜ ਸਾਰਿਆਂ ਨੂੰ ਤੰਦਰੁਸਤੀ ਦੇਵੇ।
ਤੰਦਰੁਸਤੀ ਦੇਵੇ। ਪਰ ਇਹ ਮੌਸਮ ਇਦਾਂ ਦਾ, ਇੰਨੀ
ਮੌਸਮ ਇਦਾਂ ਦਾ ਚੱਲਣ ਡਿਆ ਨਾ।
ਜਿਹਦੇ ਲਾਗੇ ਖਲੋ ਜਾਓ, ਉਹ ਕਹਿੰਦਾ ਖਾਂਸੀ, ਖਾਂਸੀ, ਜ਼ੁਕਾਮ, ਜ਼ੁਕਾਮ।
ਤੇਰਾ ਤਾਂ ਕੋਈ
ਤੁਸੀਂ ਵੀ ਦੱਸਿਓ ਜਿਨ੍ਹਾਂ ਜਿਨ੍ਹਾਂ ਨੂੰ ਲੱਗੀ।
ਕਮੈਂਟਾਂ 'ਚ ਕਮੈਂਟ ਭਰ ਭਰ ਕੇ ਆਉਣੇ ਆ ਖਾਂਸੀ ਦੀਆਂ।
ਜਿਹਨਾਂ ਜਿਹਨਾਂ ਨੂੰ ਲੱਗੀ, ਉਹ ਵੀ ਦੱਸਿਓ ਸਾਨੂੰ।
ਆਹ ਬੜਾ ਬੋਲਣਾ ਹੈ।
ਨਹੀਂ, ਇਦਾਂ ਹੀ ਕਹਿੰਦੇ ਹੁੰਦੇ।
ਹਾਂਜੀ ਮਿੱਤਰੋ,
ਵਲੌਗ ਪਾ ਦਿੱਤਾ ਸੀ, ਵੇਖੋ ਵਧੀਆ ਲੱਗਾ
ਤੇ ਵਲੌਗ ਚੈੱਕ ਕਰੋ ਤੇ ਤੁਹਾਨੂੰ ਵਧੀਆ ਲੱਗਾ ਹੋਣਾ ਜ਼ਰੂਰ।
ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।
ਤੇ ਚੈਨਲ ਨੂੰ ਕਰ ਲਓ
ਸਬਸਕ੍ਰਾਈਬ।
ਤੇ ਇਦਾਂ ਹੀ ਨਵੇਂ ਨਵੇਂ ਵਲੌਗ।
ਚਾਹ ਤੇ ਬਿਸਕੁਟ ਨਾਲ ਮਿਲੇਗਾ ਵਲੌਗ ਦੇ ਤੁਹਾਨੂੰ ਬਿਸਕੁਟ। ਇਹ ਸਮਰ ਨੇ ਖਾਣਾ, ਸਮਰ ਰਾਤ ਵੀ ਖਾਂਦਾ, ਦਿਨ ਵੀ ਖਾਂਦਾ, ਬਿਸਕੁਟ, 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 ਬਿਸਕੁਟ ਕਰੀ ਜਾਂਦਾ। ਇਹ ਦੇਖੋ, ਮੂੰਹ 'ਚ ਪਾਣੀ ਆ ਰਿਹਾ, ਲਾਗੇ ਚਾਹ ਰੱਖੀ ਆ। ਤੁਸੀਂ ਕਹਿਣਾ ਚਾਹ, ਚਾਹ ਹੀ ਕਰਦੇ ਰਹਿੰਦੇ, ਚਾਹ
ਚਾਹ, ਚਾਹ, ਚਾਹ।
ਇਹ ਚਾਹ ਆ।
ਇਹ ਚਾਹ, ਇਹ ਚਾਵਾਂ ਦੇ ਨਾਲ ਬਣੀ।
ਇਹਨੂੰ ਹੋਰ ਰਿੰਨ੍ਹ।
ਇਹ ਚਾਹ ਆ ਨਾ, ਇਹ ਚਾਹ ਆ ਨਾ, ਇਹਨੂੰ ਵਾਹਵਾ ਰਿੰਨ੍ਹ।
ਇਹਨੂੰ ਵਾਹਵਾ ਰਿੰਨ੍ਹ, ਰਿੰਨ੍ਹਿਆ ਵਾਹਵਾ।
ਇਹ ਚਾਹ ਵਾ ਨਾ।
ਲੌਂਗ ਵੀ ਪਾਇਆ, ਲਾਚੀ ਪਾਈ, ਇਹਨੂੰ ਬਹੁਤ ਰਿੰਨ੍ਹਿਆ।
ਚੰਗਾ ਮਿੱਤਰੋ, ਮਿਲਦੇ ਆ ਅਗਲੇ ਵਲੌਗ 'ਚ।
ਚੰਗਾ ਮਿੱਤਰੋ, ਮਿਲਦੇ ਆ ਨੈਕਸਟ ਵਲੌਗ ਮੇਂ। Bye bye, Tata.
Bye bye.